ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਸਾਡੇ ਦੇਸ਼ ਵਿੱਚ ਕਈ ਹੜ੍ਹ ਪ੍ਰਭਾਵਿਤ ਖੇਤਰ ਹਨ। ਆਮ ਤੌਰ ਤੇ ਬਾਰਿਸ਼ ਦੇ ਮੌਸਮ ਵਿੱਚ ਕਈ ਘਰਾਂ ਦਾ ਹੜ੍ਹਾਂ ਨਾਲ ਨੁਕਸਾਨ ਹੋ ਜਾਂਦਾ ਹੈ। ਆਓ ਦੇਖਦੇ ਹਾਂ ਕਿ ਤੁਸੀਂ ਆਪਣੇ ਘਰ ਨੂੰ ਹੜ੍ਹ ਤੋਂ ਕਿਵੇਂ ਸੁਰੱਖਿਅਤ ਰੱਖ ਸਕਦੇ ਹੋ। ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਘਰ ਬਣਾਉਣ ਵੇਲੇ ਉਸ ਨੂੰ ਜ਼ਮੀਨ ਤੋਂ ਉਚਾਈ ਤੇ ਬਣਾਓ। ਇਸ ਵਿੱਚ ਪਲਿੰਥ ਲੈਵਲ ਦੀ ਉਚਾਈ ਜ਼ਿਆਦਾ ਰੱਖੋ। ਹੜ੍ਹ ਪ੍ਰਤੀਰੋਧੀ ਸਮੱਗਰੀ ਦੀ ਵਰਤੋਂ ਕਰੋ ਜੋ ਬਿਨਾਂ ਕਿਸੇ ਨੁਕਸਾਨ ਦੇ ਘੱਟ ਤੋਂ ਘੱਟ ਬਹੱਤਰ ਘੰਟੇ ਤੱਕ ਹੜ੍ਹ ਦੇ ਪਾਣੀ ਦੇ ਸੰਪਰਕ ਵਿੱਚ ਰਹਿਣ ਤੋਂ ਬਾਅਦ ਵੀ ਸੁਰੱਖਿਅਤ ਰਹੇ। ਘਰ ਦੇ ਅੱਗੇ ਇੱਕ ਮਜ਼ਬੂਤ ਅਤੇ ਹੜ੍ਹ ਪ੍ਰਤੀਰੋਧਕ ਕੰਧ ਦਾ ਨਿਰਮਾਣ ਕਰੋ। ਕੋਟਿੰਗ, ਸੀਲੈਂਟ ਜਾਂ ਫਿਰ ਤੁਸੀਂ ਅਲਟਰਾਟੈਕ ਦੇ ਵਾਟਰਪ੍ਰੂਫਿੰਗ ਏਜੰਟਾਂ ਦੀ ਵਰਤੋਂ ਵੀ ਕਰ ਸਕਦੇ ਹੋ। ਇਹੋ ਜਿਹੇ ਖੇਤਰਾਂ ਵਿੱਚ ਤੁਸੀਂ ਮਜ਼ਬੂਤ ਫਰਸ਼ ਬਣਾਓ, ਜਿਵੇਂ ਕਿ ਮਾਰਬਲ ਜਾਂ ਗ੍ਰੇਨਾਈਟ। ਲੱਕੜ ਦੀ ਫਲੋਰਿੰਗ ਨੂੰ ਪਾਣੀ ਕਾਰਨ ਆਸਾਨੀ ਨਾਲ ਨੁਕਸਾਨ ਪਹੁੰਚ ਸਕਦਾ ਹੈ। ਬਿਜਲੀ ਦੇ ਸਰੋਤਾਂ ਵਿੱਚ ਹੜ੍ਹ ਦਾ ਪਾਣੀ ਜਾ ਸਕਦਾ ਹੈ। ਇਸ ਤੋਂ ਬਚਣ ਲਈ ਸਾਰੇ ਪਾਵਰ ਆਊਟਲੇਟਾਂ ਨੂੰ ਉਚਾਈ ਤੇ ਬਣਾਓ। ਤਾਂ ਇਹ ਸਨ ਧਿਆਨ ਵਿੱਚ ਰੱਖਣ ਵਾਲੀਆਂ ਕੁਝ ਗੱਲਾਂ, ਜਿਨ੍ਹਾਂ ਨਾਲ ਤੁਸੀਂ ਘਰ ਨੂੰ ਹੜ੍ਹਾਂ ਤੋਂ ਸੁਰੱਖਿਅਤ ਰੱਖ ਸਕਦੇ ਹੋ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟਰਾਟੈਕ ਦੀ ਤਰਫੋਂ।